ਇੱਕ ਵਾਰ ਇੱਕ ਚਿੜੀ ਦਰੱਖਤ ਕੋਲ ਜਾਂਦੀ ਆ ਅਤੇ ਕਹਿੰਦੀ ਆ ਕਿ ਮੈਂ ਇਸ 'ਤੇ ਆਲ੍ਹਣਾ ਪਾ ਲਵਾਂ, ਤਾਂ ਦਰੱਖਤ ਉਸਨੂੰ ਜਵਾਬ ਦੇ ਦਿੰਦਾ। ਤਾਂ ਚਿੜੀ ਨਿਰਾਸ਼ ਹੋ ਕੇ ਨੇੜੇ ਵਾਲੇ ਦਰੱਖਤ ਕੋਲ ਜਾਂਦੀ ਆ ਅਤੇ ਕਹਿੰਦੀ ਆ ਕਿ ਮੈਂ ਇਸ 'ਤੇ ਆਲ੍ਹਣਾ ਪਾ ਲਵਾਂ, ਤਾਂ ਉਹ ਦਰੱਖਤ ਉਸਨੂੰ ਇਜਾਜ਼ਤ ਦੇ ਦਿੰਦਾ ਅਤੇ ਚਿੜੀ ਉਸ 'ਤੇ ਆਲ੍ਹਣਾ ਪਾ ਲੈਂਦੀ ਆ। ਕੁਝ ਦਿਨਾਂ ਬਾਅਦ ਕਾਫੀ ਮੀਂਹ ਹਨੇਰੀ ਆਉਂਦੀ ਆ, ਜੋ ਦਰੱਖਤ ਜਿਸਨੇ ਚਿੜੀ ਨੂੰ ਜਵਾਬ ਦਿੱਤਾ ਹੁੰਦਾ, ਉਹ ਟੁੱਟ ਕੇ ਪਾਣੀ ਦੇ ਵਿੱਚ ਵਹਿ ਜਾਂਦਾ। ਤਾਂ ਚਿੜੀ ਉਸ ਕੋਲ ਜਾਂਦੀ ਹੈ ਅਤੇ ਕਹਿੰਦੀ ਹੈ ਕਿ ਦੇਖਿਆ, ਤੂੰ ਮੈਨੂੰ ਇਸ ਦੇ ਉੱਤੇ ਆਲ੍ਹਣਾ ਨਹੀਂ ਪਾਉਣ ਦਿੱਤਾ ਸੀ, ਤਾਂ ਅੱਜ ਤੂੰ ਟੁੱਟ ਕੇ ਨਦੀ ਦੇ ਵਿੱਚ ਰੁੜ ਗਿਆ। ਤਾਂ ਜੋ ਉਹ ਦਰੱਖਤ ਹੁੰਦਾ, ਉਹ ਚਿੜੀ ਨੂੰ ਕਹਿੰਦਾ ਕਿ ਮੈਨੂੰ ਪਤਾ ਸੀ ਵੀ ਮੇਰੀਆਂ ਜੜ੍ਹਾਂ ਕਮਜ਼ੋਰ ਨੇ, ਮੈਂ ਕਿਸੇ ਵੇਲੇ ਵੀ ਡਿੱਗ ਸਕਦਾ, ਇਸੇ ਲਈ ਮੈਂ ਤੈਨੂੰ ਇਸ ਦੇ ਉੱਤੇ ਆਲ੍ਹਣਾ ਪਾਉਣ ਦੇ ਲਈ ਜਵਾਬ ਦੇ ਦਿੱਤਾ ਸੀ, ਕਿਉਂਕਿ ਮੈਂ ਨਹੀਂ ਚਾਹੁੰਦਾ ਸੀ ਕਿ ਤੇਰਾ ਜਾਂ ਤੇਰੇ ਬੱਚਿਆਂ ਦਾ ਨੁਕਸਾਨ ਹੋਵੇ। ਤਾਂ ਹਮੇਸ਼ਾ ਜ਼ਿੰਦਗੀ ਦੇ ਵਿੱਚ ਇਹ ਨਹੀਂ ਹੁੰਦਾ ਕਿ ਜੇਕਰ ਕੋਈ ਆਪਾਂ ਨੂੰ ਮਨ੍ਹਾ ਕਰ ਦੇਵੇ ਕਿਸੇ ਚੀਜ਼ ਤੋਂ, ਤਾਂ ਉਹ ਆਪਣਾ ਬੁਰਾ ਹੀ ਚਾਹੁੰਦਾ ਜਾਂ ਆਪਣੇ ਬਾਰੇ ਮਾੜਾ ਹੀ ਸੋਚਦਾ। ਤਾਂ ਕਈ ਵਾਰ ਉਸਦੀ ਨਾਂਹ ਦੇ ਵਿੱਚ ਆਪਣੇ ਆਪਣਾ ਭਲਾ ਵੀ ਹੁੰਦਾ ਆ। ਤਾਂ ਕਦੇ ਵੀ ਇਹ ਨਾ ਸੋਚੋ ਕਿ ਉਸਨੇ ਮੈਨੂੰ ਜਵਾਬ ਦੇ ਦਿੱਤਾ, ਇਹ ਸੋਚੋ ਕਿ ਉਸਦੇ ਪਿੱਛੇ ਵੀ ਕੋਈ ਨਾ ਕੋਈ ਭਲਾ ਹੀ ਹੋਊਗਾ ਜੋ ਉਸਨੇ ਮੈਨੂੰ ਜਵਾਬ ਦਿੱਤਾ ਆ।